ਕਰਾਂਗੇ। ਹਰ ਇੱਕ ਮਨੁੱਖ ਚਾਹੁੰਦਾ ਕਿ ਮੇਰੇ ਜੀਵਨ ਦੇ ਵਿੱਚ ਸੁੱਖ ਹੋਣਾ ਚਾਹੀਦਾ, ਪਰ ਸੁੱਖ ਤੇ ਦੁੱਖ ਦੋਨੋਂ ਮਨ ਦੇ ਨਾਲ ਇਹਨਾਂ ਦਾ ਸੰਬੰਧ ਹੈ। ਤੇ ਮਨ ਹੀ ਆਪਣੇ ਅੱਜ ਜਦੋਂ ਮੈਂ ਅੱਜ ਦੀ ਗੱਲ ਕਰਾਂ ਕਿ ਮਨ ਸਾਡਾ ਆਪਣਾ ਕੰਟਰੋਲ ਦੇ ਵਿੱਚ ਹੀ ਨਹੀਂ ਆ, ਮਨ ਦੇ ਵਿੱਚ ਸ਼ਾਂਤੀ ਹੀ ਨਹੀਂ ਰਹੀ, ਮਨ ਦੇ ਵਿੱਚ ਸਬਰ ਤੇ ਸੰਤੋਖ ਖਤਮ ਹੋ ਗਿਆ। ਕਾਰਨ ਕੀ ਬਣਿਆ? ਕਾਰਨ ਬਣਿਆ ਕਿ ਅਸੀਂ ਆਪਣੇ ਮੂਲ ਤੋਂ ਬਹੁਤ ਜ਼ਿਆਦਾ ਦੂਰ ਹੋ ਗਏ ਹਾਂ। ਸਾਡਾ ਗੁਰਬਾਣੀ ਦੇ ਨਾਲੋਂ ਦੂਰੀ ਬਣ ਜਾਣੀ, ਗੁਰਬਾਣੀ ਦੇ ਨਾਲੋਂ ਵਿੱਥ ਬਣ ਜਾਣੀ, ਇਹੀ ਕਾਰਨ ਹੈ ਕਿ ਮਨ ਦੇ ਵਿੱਚ ਸਾਡੇ ਕੋਲੇ ਸ਼ਾਂਤੀ ਨਹੀਂ ਰਹੀ। ਕਿਉਂਕਿ ਗੁਰੂ ਨੇ ਗੁਰਬਾਣੀ ਸਾਨੂੰ ਇੱਕ ਜੀਵਨ ਜਾਂਚ ਦੱਸੀ ਹੈ। ਜਿੰਨੀ ਵੀ ਬਾਣੀ ਹੈ ਉਹ ਸਾਰੀ ਗੁਰਬਾਣੀ ਸਾਡੇ ਲਈ, ਮਨੁੱਖ ਦੇ ਲਈ ਜੀਵਨ ਜਾਂਚ ਹੈ। ਤੇ ਅਸੀਂ ਗੁਰਬਾਣੀ ਨੂੰ ਪੜ੍ਹ ਕੇ, ਵਿਚਾਰ ਕਰਕੇ, ਆਪਣੇ ਮਨ ਦੇ ਵਿੱਚ ਵਸਾਉਣਾ ਕਰਕੇ ਤੇ ਆਪਣੇ ਜੀਵਨ ਤੇ ਢਾਲਣਾ ਕਰਕੇ ਆਪਣੇ ਜੀਵਨ ਜਾਂਚ ਸਿੱਖਣੀ ਸੀ, ਗੁਰੂ ਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਉਣਾ ਸੀ। ਪਰ ਅੱਜ ਅਸੀਂ ਗੁਰਬਾਣੀ ਤੋਂ ਦੂਰ ਹੋ ਕੇ ਇੰਨਾ ਕੁ ਡਿਪਰੈਸ਼ਨ 'ਚ ਚਲੇ ਗਏ ਹਾਂ, ਇੰਨਾ ਕੁ ਦੁੱਖਾਂ ਦੇ ਵਿੱਚ ਸਮੋ ਗਏ ਹਾਂ। ਤੇ ਅੱਜ ਕਈ ਬੰਦਿਆਂ ਨੇ ਤਾਂ ਆਪਣੇ ਜੀਵਨ ਕੋਚ ਰੱਖੇ ਹੋਏ ਆ, ਵੱਡੀਆਂ ਵੱਡੀਆਂ ਕਾਉਂਸਲਿੰਗਾਂ ਕਰ ਰਹੇ ਆ। ਮੈਂ ਕਹਿੰਦਾ ਤੁਸੀਂ ਇਹ ਗੱਲ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਕੋਈ ਜਾਂਚ ਦੱਸ ਸਕਦਾ ਹੈ? ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਸਾਨੂੰ ਗਿਆਨ ਦੇ ਸਕਦਾ ਹੈ? ਸਾਡੇ ਕੋਲੇ ਅੱਜ ਦੁਨੀਆ ਦਾ ਸਭ ਤੋਂ ਵੱਡਾ ਜੇ ਕੋਈ ਗਿਆਨ ਰੂਪੀ ਸੋਮਾ ਹੈ ਤਾਂ ਉਹ ਇੱਕੋ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਪਰ ਫਿਰ ਵੀ ਅਸੀਂ ਦੁੱਖਾਂ ਦੇ ਵਿੱਚ ਜਕੜੇ ਪਏ ਹਾਂ। ਕਾਰਨ ਕੀ ਬਣਿਆ? ਕਾਰਨ ਇਹ ਬਣਿਆ ਕਿ ਗੁਰੂ ਦੀ ਗੱਲ ਨੂੰ ਅਸੀਂ ਸੁਣ ਕੇ ਮੰਨਿਆ ਨਹੀਂ ਹੈ। ਕਾਸ਼ ਕਿਤੇ ਅਸੀਂ ਗੁਰੂ ਦੀ ਗੱਲ ਨੂੰ ਸੁਣ ਕੇ ਮੰਨਿਆ ਹੁੰਦਾ, ਗੁਰੂ ਦੀਆਂ ਗੱਲਾਂ ਦੇ ਅਨੁਸਾਰ ਅਸੀਂ ਆਪਣੇ ਮਨ ਨੂੰ ਢਾਲਿਆ ਹੁੰਦਾ ਤੇ ਸਾਨੂੰ ਅੱਜ ਇਹ ਦੁੱਖਾਂ ਨੂੰ ਕਦੇ ਵੀ ਦੁੱਖਾਂ ਨੂੰ ਸਹਿਣਾ ਨਾ ਪੈਂਦਾ। ਸਾਡੇ ਕੋਲੇ ਸਬਰ ਹੁੰਦਾ, ਸਾਡੇ ਕੋਲੇ ਸੰਤੋਖ ਹੁੰਦਾ। ਤਾਂ ਕਰਕੇ ਗੁਰਬਾਣੀ ਸਾਨੂੰ ਕਹਿੰਦੀ ਆ, ਗੁਰੂ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਆ। ਬਾਣੀ ਕਹਿੰਦੀ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਮਨ ਨੂੰ ਸੰਬੋਧਨ ਕਰਕੇ ਗੁਰੂ ਜੀ ਸਮਝਾ ਰਹੇ ਆ ਕਿ ਹੇ ਮੇਰੇ ਮਨਾ, ਉਸ ਪ੍ਰਮਾਤਮਾ ਨੂੰ ਜਪ, ਸਭ ਤੋਂ ਵੱਡੀ ਸ਼ਕਤੀ ਨੂੰ ਜਪ। ਪਰ ਇੱਕ ਗੱਲ ਯਾਦ ਰੱਖੀਂ, ਇੱਥੇ ਮਨ ਨੂੰ ਸੰਬੋਧਨ ਕਰਕੇ ਕਹਿ ਰਹੇ ਆ ਗੁਰੂ ਸਾਹਿਬ, ਮਨ ਨੂੰ ਇਸ ਤਰ੍ਹਾਂ ਸੰਬੋਧਨ ਕਰਨਾ ਹੈ, ਮਨ ਨੂੰ ਇਸ ਤਰ੍ਹਾਂ ਸੁਣਾਉਣਾ, ਜਿਵੇਂ ਆਪਾਂ ਕਿਸੇ ਮਨੁੱਖ ਦਾ ਨਾਮ ਲੈ ਕੇ ਬੁਲਾਉਂਦੇ ਆ ਨਾ, ਤੇ ਉਹ ਮਨੁੱਖ ਅਲਰਟ ਹੋ ਜਾਂਦਾ ਹੈ, ਉਹ ਮਨੁੱਖ ਚੁਕੰਨਾ ਹੋ ਜਾਂਦਾ ਹੈ, ਸਾਡੀ ਗੱਲ ਸੁਣਦਾ ਹੈ। ਤੇ ਇਸੇ ਤਰ੍ਹਾਂ ਹੀ ਮਨ ਨੂੰ ਬੁਲਾਉਣਾ, ਮੇਰੇ ਮਨ, ਜੇ ਮੇਰੇ ਮਨ ਦਾ ਮਤਲਬ ਕਿ ਤੂੰ ਆਪਣੇ ਮਨ ਨੂੰ ਸੁਣਾ ਭਾਈ। ਤੇ ਗੁਰਬਾਣੀ ਦੇ ਵਿੱਚ ਇੱਥੋਂ ਤੱਕ ਨਹੀਂ, ਭਗਤ ਜੀ ਨੇ ਇੱਕ ਹੋਰ ਵੀ ਜੁਗਤੀ ਦੱਸੀ ਹੈ ਕਿ ਮਨ ਨੂੰ ਕਿਸ ਤਰ੍ਹਾਂ ਗੁਰੂ ਦੇ ਨਾਮ ਦੇ ਨਾਲ ਜੋੜਨਾ ਹੈ। ਭਗਤ ਜੀ ਕਹਿੰਦੇ, ਤਨ ਕਰ ਮਟਕੀ ਮਨ ਮਾਹੇ ਬਲੋਈ।
ਭਗਤ ਜੀ ਕਹਿੰਦੇ, ਆਪਣੇ ਸਰੀਰ ਨੂੰ ਤੂੰ ਚਾਟੀ ਬਣਾ ਲਾ, ਚਾਟੀ ਜਿਹਦੇ ਵਿੱਚ ਦੁੱਧ ਦਾ ਰਿੜਕਣਾ ਪੈਂਦਾ, ਤੇ ਮਨ ਨੂੰ ਤੂੰ ਮਧਾਣੀ ਬਣਾ ਲਾ। ਤਨ ਕਰ ਚਟਕੀ ਮਨ ਮਾਹੇ ਬਲੋਈ, ਇਸ ਮਟਕੀ ਮੈਂ ਸ਼ਬਦ ਸੰਜੋਈ। ਤੇ ਇਸ ਮਟਕੀ ਦੇ ਵਿੱਚ ਤੂੰ ਸ਼ਬਦ ਨੂੰ ਪਾ ਕੇ ਮਨ ਦੀ ਮਧਾਣੀ ਨਾਲ ਰਿੜਕਣਾ ਸ਼ੁਰੂ ਕਰ। ਜਦੋਂ ਤੂੰ ਰਿੜਕੇਗਾ, ਇਹਦੇ ਵਿੱਚ ਗਿਆਨ ਰੂਪੀ ਤੈਨੂੰ ਮੱਖਣ ਪ੍ਰਾਪਤ ਹੋਵੇਗਾ, ਗਿਆਨ ਰੂਪੀ ਮੱਖਣ ਆਵੇਗਾ, ਗਿਆਨ ਰੂਪੀ ਪ੍ਰਕਾਸ਼ ਆਵੇਗਾ। ਪਰ ਇੱਕ ਗੱਲ ਯਾਦ ਰੱਖੀਂ, ਜਦੋਂ ਬੀਬੀਆਂ ਦੁੱਧ ਰਿੜਕਦੀਆਂ ਤੇ ਉਹ ਬਹੁਤ ਹੀ ਸਹਿਜ ਦੇ ਵਿੱਚ ਦੁੱਧ ਰਿੜਕਦੀਆਂ। ਇੱਥੇ ਵੀ ਗੁਰਬਾਣੀ ਸਾਨੂੰ ਇਹੀ ਉਪਦੇਸ਼ ਦਿੰਦੀ ਆ। ਗੁਰਬਾਣੀ ਕਹਿੰਦੀ, ਹਰ ਕਾ ਬਲੋਵਨਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਗੁਰੂ ਜੀ ਕਹਿੰਦੇ, ਤੂੰ ਮੁੜ ਮੁੜ ਪ੍ਰਮਾਤਮਾ ਦੇ ਨਾਮ ਨੂੰ ਸਿਮਰਨਾ ਕਰ, ਮੁੜ ਮੁੜ ਉਹਦੇ ਨਾਮ ਨੂੰ ਸਿਮਰਨਾ ਕਰ, ਪਰ ਸਹਿਜ ਦੇ ਨਾਲ ਬਲੋਵੀਂ, ਸਹਿਜ ਦੇ ਨਾਲ ਰਿੜਕੀਂ। ਜਦੋਂ ਸਹਿਜ ਦੇ ਨਾਲ ਰਿੜਕੇਗਾ ਨਾ, ਫਿਰ ਤੈਨੂੰ ਗਿਆਨ ਮਿਲੇਗਾ। ਪਰ ਗੱਲ ਪਤਾ ਕੀ ਹੈ? ਗੱਲ ਇਹ ਆ ਕਿ ਬਹੁਤੇ ਆਦਮੀ ਅਸੀਂ ਆਪਣੇ ਸਰੀਰ ਨੂੰ ਤਾਂ ਦੇਖਦੇ ਹਾਂ, ਅਸੀਂ ਸਰੀਰ ਦੀ ਸੰਭਾਲ ਵੀ ਕਰਦੇ ਹਾਂ, ਸਰੀਰ ਦੀ ਸਵਾਰਨਾ ਵੀ ਕਰਦੇ ਹਾਂ, ਸਰੀਰ ਤੇ ਚੰਗੀਆਂ ਸੁਗੰਧੀਆਂ ਲਾਉਂਦੇ ਹਾਂ, ਚੰਗੇ ਕੱਪੜੇ ਪਾਉਂਦੇ ਹਾਂ, ਪਰ ਮਨ ਮੈਲਾ ਚੁੱਕੀ ਫਿਰਦੇ ਹਾਂ। ਮਨ ਨੂੰ ਬਹੁਤ ਘੱਟ ਆਦਮੀ ਦੇਖਦੇ ਆ। ਗੁਰਬਾਣੀ ਕਹਿੰਦੀ, ਵਿਰਲੇ ਮਨੁੱਖ ਆ ਜਿਹੜੇ ਮਨ ਨੂੰ ਆਪਣੇ ਨੂੰ ਦੇਖਦੇ ਆ। ਇਸ ਤਨ ਮੈਂ ਮਨ ਕੋ ਗੁਰਮੁਖ ਦੇਖੇ, ਉਹ ਕੋਈ ਗੁਰੂ ਦੇ ਰਾਹ ਤੇ ਚੱਲਣ ਵਾਲਾ ਬੰਦਾ ਹੀ ਇਸ ਆਪਣੇ ਮਨ ਨੂੰ ਦੇਖਦਾ ਏ। ਜੇ ਤੂੰ ਮਨ ਨੂੰ ਦੇਖੇਗਾ, ਭਗਤ ਜੀ ਨੇ ਸਾਨੂੰ ਜੁਗਤੀ ਦੱਸੀ ਆ, ਇਸ ਸਰੀਰ ਦੀ ਮਟਕੀ ਬਣਾ ਲਈ ਤੇ ਸ਼ਬਦ ਨੂੰ ਵਿੱਚ ਪਾ ਕੇ ਆਪਣੇ ਮਨ ਦੇ ਨਾਲ ਰਿੜਕੀਂ, ਤੈਨੂੰ ਗਿਆਨ ਰੂਪੀ ਮੱਖਣ ਪੈਦਾ ਹੋਵੇਗਾ। ਜਦੋਂ ਮੱਖਣ ਪ੍ਰਾਪਤ ਹੋਵੇਗਾ ਗਿਆਨ ਰੂਪੀ, ਜਿਹਦੇ ਕੋਲੇ ਗਿਆਨ ਆ ਜਾਂਦਾ ਨਾ, ਭਲਿਓ ਆਪਾਂ ਨੂੰ ਪਤਾ, ਜਦੋਂ ਸਾਡੇ ਕੋਲੇ ਗਿਆਨ ਆ ਗਿਆ, ਗਿਆਨ ਦੇ ਨਾਲ ਫਿਰ ਪ੍ਰਕਾਸ਼ ਆ ਜਾਂਦਾ, ਅਗਿਆਨ ਮਿਟ ਜਾਂਦਾ ਏ, ਅੰਧੇਰਾ ਮਿਟ ਜਾਂਦਾ ਏ। ਤਾਂ ਕਿ ਗੁਰੂ ਨੇ ਕਿਹਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਜਦੋਂ ਗਿਆਨ ਰੂਪੀ ਤੈਨੂੰ ਸੁਰਮਾ ਮਿਲ ਜੇਗਾ, ਅੰਧੇਰਾ ਖਤਮ ਹੋ ਜਾਏਗਾ, ਫਿਰ ਤੇਰੇ ਜੀਵਨ ਦੇ ਵਿੱਚ ਚਾਨਣ ਹੋ ਜਾਏਗਾ। ਆਪਾਂ ਦੇਖਦੇ ਹਾਂ ਨਾ, ਗਲੀਆਂ ਦੇ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ, ਬਾਜ਼ਾਰਾਂ ਦੇ ਵਿੱਚ ਚਾਨਣ ਦੇ ਲਈ, ਪ੍ਰਕਾਸ਼ ਦੇ ਲਈ ਲਾਈਟਾਂ ਲੱਗੀਆਂ ਹੁੰਦੀਆਂ। ਤਾਂ ਕਰਕੇ ਲਾਈਟਾਂ ਲੱਗੀਆਂ ਕਿ ਬੰਦਾ ਕਿਤੇ ਗਲਤ ਰਸਤੇ ਤੇ ਨਾ ਚਲਿਆ ਜਾਵੇ, ਕਿਸੇ ਬੰਦੇ ਨੂੰ ਕੋਈ ਠੋਕਰ ਨਾ ਲੱਗ ਜੇ, ਕੋਈ ਬੰਦਾ ਕਿਸੇ ਟੋਏ ਦੇ ਵਿੱਚ ਨਾ ਡਿੱਗ ਪਏ। ਤੇ ਜਦੋਂ ਤੇਰੇ ਕੋਲੇ ਗੁਰੂ ਦੇ ਸ਼ਬਦ ਕੋਲੋਂ ਗਿਆਨ ਰੂਪੀ ਪ੍ਰਕਾਸ਼ ਮਿਲ ਜੇਗਾ, ਫਿਰ ਉਹ ਬੰਦਾ ਗਲਤ ਥਾਂ ਤੇ ਨਹੀਂ ਜਾਏਗਾ, ਗਲਤ ਰਸਤੇ ਤੇ ਨਹੀਂ ਚੱਲੇਗਾ, ਉਹ ਆਪਣੇ ਜੀਵਨ ਨੂੰ ਸਹੀ ਰਸਤੇ ਤੇ ਚਲਾਏਗਾ। ਤਾਂ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਆ, ਭਾਈ ਤੂੰ ਹੇ ਮੇਰੇ ਮਨ, ਉਹ ਗੁਰ ਗੋਪਾਲ ਪ੍ਰਭ ਸੋਈ, ਉਸ ਗੁਰੂ ਗੋਪਾਲ ਨੂੰ ਜਪ ਜੋ ਸਾਰਿਆਂ ਤੋਂ ਵੱਡਾ ਹੈ, ਜੋ ਸਾਰਿਆਂ ਨੂੰ ਸ਼ਕਤੀ ਦੇਣ ਵਾਲਾ ਹੈ, ਜੋ ਸਾਰੀ ਧਰਤੀ ਨੂੰ ਪਾਲਣ ਵਾਲਾ ਹੈ, ਜੋ ਸਾਰਿਆਂ ਨੂੰ ਬਖਸ਼ਣਹਾਰ ਹੈ, ਸਾਰਿਆਂ ਦੀ ਬਖਸ਼ਿਸ਼ ਕਰਦਾ ਹੈ। ਫਿਰ ਗੁਰੂ ਨੇ ਮਨ ਨੂੰ ਸੰਬੋਧਨ ਕਰਕੇ ਕਿਹਾ ਕਿ ਹੇ ਮਨਾ, ਤੂੰ ਸਾਰਾ ਦਿਨ ਤਾਂ ਬਹੁਤ ਕੰਮ ਕਰਦਾ, ਕਦੇ ਦੌੜਦਾ ਭੱਜਦਾ ਫਿਰਦਾ ਰਹਿਣਾ, ਥੱਕਦਾ ਨਹੀਂ, ਕਦੇ ਕਹਿੰਦਾ ਮੈਂ ਇੱਧਰ ਜਾਣਾ, ਕਦੇ ਕਹਿੰਦਾ ਮੈਂ ਉੱਧਰ ਜਾਣਾ, ਪਰ ਕਮਾਲ ਦੀ ਗੱਲ ਆ, ਜਿਸ ਚੀਜ਼ ਦੇ ਵਾਸਤੇ, ਜਿਸ ਕੰਮ ਦੇ ਵਾਸਤੇ ਤੈਨੂੰ ਇੱਥੇ ਭੇਜਿਆ ਸੀ, ਉਹਨੂੰ ਤੂੰ ਕਦੇ ਯਾਦ ਹੀ ਨਹੀਂ ਕੀਤਾ। ਤਾਂ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਆ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸਰਨ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਜਦੋਂ ਫਿਰ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਪੈ ਜਾਏਗਾ ਭਲਿਆ, ਫਿਰ ਤੈਨੂੰ ਦੁੱਖ ਨਹੀਂ ਆਉਣੇ। ਜਿਹੜੇ ਤੂੰ ਸੁੱਖਾਂ ਦੇ ਲਈ ਇੱਧਰ ਉੱਧਰ ਭੱਜਿਆ ਫਿਰਦਾ, ਇਹ ਤੈਨੂੰ ਦੁਨੀਆ ਤੋਂ ਨਹੀਂ ਮਿਲਣੇ। ਦੁਨੀਆ ਤੇ ਕੁਛ ਦੇਰ ਦੇ ਲਈ, ਕੁਛ ਸਮੇਂ ਦੇ ਲਈ ਤੂੰ ਸੁੱਖ ਹੀ ਸੁੱਖਾਂ ਨੂੰ ਪ੍ਰਾਪਤ ਕਰ ਸਕਦਾ, ਪਰ ਜੇ ਤੂੰ ਸਦਾ ਲਈ ਸੁੱਖਾਂ ਨੂੰ ਚਾਹੁੰਦਾ ਹੈ, ਸਦਾ ਲਈ ਵਿਗਾਸ ਦਾ ਖੇੜਾ ਚਾਹੁੰਦਾ, ਤਾਂ ਕਰਕੇ ਗੁਰੂ ਨੇ ਗੁਰਬਾਣੀ ਦੇ ਵਿੱਚ ਇਹ ਜੁਗਤੀ ਦੱਸੀ ਆ, ਜਾ ਕੈ ਸਰਨ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਫਿਰ ਤੇਰੇ ਜਨਮ ਦੇ ਵਿੱਚ ਕੋਈ ਦੁੱਖ ਨਹੀਂ ਹੋਣਾ। ਤੂੰ ਆਪਣੇ ਜੀਵਨ ਨੂੰ ਜਾਂਚ, ਵਧੀਆ ਜੀਵਨ ਜਾਂਚ ਸਿੱਖ ਜਾਏਗਾ, ਗੁਰੂ ਦੇ ਰਸਤੇ ਤੇ ਚੱਲੇਗਾ। ਅੱਜ ਇੰਨੀਆਂ ਕੁ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀਆਂ ਕੀਤੀਆਂ। ਮੈਨੂੰ ਉਮੀਦ ਆ ਤੁਸੀਂ ਇਹਨਾਂ ਕੀਤੇ ਹੋਏ ਵਿਚਾਰਾਂ ਨਾਲ ਬਹੁਤ ਹੀ ਪਸੰਦ ਕਰੋਗੇ, ਇਹਨਾਂ ਨੂੰ ਸਮਝੋਗੇ ਵੀ, ਇਹਨਾਂ ਤੇ ਅਮਲ ਵੀ ਕਰੋਗੇ। ਤੇ ਮੈਂ ਕਹਿੰਦਾ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ, ਕਿਰਪਾ ਕਰਕੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕਰਾਈਬ ਕਰਨਾ। ਹੋਰ ਵੀਡੀਓ ਤੁਹਾਡੇ ਲਈ ਅੱਗੇ ਤੋਂ ਅੱਗੇ ਬਣਾਉਂਦੇ ਰਹਾਂਗੇ। ਬਸ ਤੁਸੀਂ ਥੋੜਾ ਜਿਹਾ ਜ਼ਰੂਰ ਕੰਮ ਕਰਿਆ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮੈਨੂੰ ਵੀ ਇਹਦੇ ਨਾਲ ਹੌਸਲਾ ਹੁੰਦਾ ਤਾਂ ਕਿ ਮੈਂ ਹੋਰ ਵੀਡੀਓ ਬਣਾਵਾਂ। ਤੇ ਜਿਹੜੇ ਜੀਵਨ ਜਾਂਚ ਦੇ ਲਈ ਲੋਕਾਂ ਕੋਲ ਟਿਊਸ਼ਨਾਂ ਰੱਖੀਆਂ, ਕਿਸੇ ਨੇ ਜੀਵਨ ਕੋਚ ਰੱਖੇ ਆ, ਜ਼ਿੰਦਗੀ ਕੋਚ ਰੱਖੇ ਆ, ਲਾਈਫ ਕੋਚ ਰੱਖੇ ਆ ਜਾਂ ਕੌਂਸਲਿੰਗਾਂ ਕਰਦੇ, ਮੈਂ ਕਹਿੰਦਾ ਪੈਸੇ ਨੂੰ ਬਰਬਾਦ ਕਰਨਾ ਛੱਡੋ, ਗੁਰੂ ਦੇ ਲੜ ਲੱਗੋ, ਗੁਰੂ ਦੀ ਗੱਲ ਮੰਨੋ, ਗੁਰੂ ਦੇ ਅਨੁਸਾਰ ਜੀਵਨ ਨੂੰ ਜਿਉਣਾ ਕਰੋ। ਤੁਹਾਡੇ ਜੀਵਨ ਦੇ ਵਿੱਚ ਖੇੜਾ ਆਏਗਾ, ਆਨੰਦ ਆਏਗਾ। ਇੰਨੀਆਂ ਕੁ ਬੇਨਤੀਆਂ ਕਰਦੇ ਸਮੇਂ ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।